ਪੰਜਾਬ ਦੇ ਵਿੱਚ ਇਸ ਵੇਲੇ ਆਪਰੇਸ਼ਨ ਪ੍ਰਹਾਰ 2 ਚੱਲ ਰਿਹਾ ਜਿਸ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਚੈਕਿੰਗ ਅਭਿਆਨ ਚਲਾਏ ਜਾ ਰਹੇ ਹਨ ਤੇ ਕਈ ਸ਼ੱਕੀ ਵਿਅਕਤੀਆਂ ਤੇ આરોપીਆਂ ਨੂੰ ਰਾਉਂਡ ਅਪ ਕੀਤਾ ਗਿਆ ਉਧਰ ਬਟਾਲਾ ਵਿਖੇ ਵੀ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੱਲੋਂ ਖੁਦ ਕਈ ਕਿਲੋਮੀਟਰ ਪੈਦਲ ਚੱਲ ਕੇ ਫਲੈਗ ਮਾਰਚ ਕੀਤਾ ਗਿਆ ਇਸ ਦੌਰਾਨ ਉਨ੍ਹਾਂ ਕਿਹਾ ਕਿ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਪਹਿਲੇ ਦਿਨ ਬਟਾਲਾ ਪੁਲਿਸ ਨੇ ਇੱਕ ਗੈਂਗਸਟਰ ਦਾ ਇਨਕਾਊਂਟਰ ਕੀਤਾ ਸੀ ਜਦਕਿ ਉਹਨਾਂ ਨੇ ਹੁਣ ਤੱਕ ਕਈ ਲੋਕਾਂ ਨੂੰ ਰਾਉਂਡ ਅਪ ਕੀਤਾ ਹੈ ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਤਾਂ ਮਾਮਲੇ ਦਰਜ ਕੀਤੇ ਗਏ ਨੇ ਜਦਕਿ ਕਈਆਂ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਹੈ ਇਸ ਨਾਲੇ ਜੋ ਝੂਠੀਆਂ ਫਵਾਹਾਂ ਫੈਲ ਰਹੀਆਂ ਨੇ ਉਸ ਤੇ ਉਹਨਾਂ ਨੇ ਕਿਹਾ ਕਿ ਕਈ ਲੋਕ ਝੂਠੀਆਂ ਫਵਾਹ ਫਲਾ ਰਹੇ ਨੇ ਕਿ ਪੁਲਿਸ ਕਿਸੇ ਦੇ ਨਾਲ ਤੱਕਾ ਕਰੇਗੀ ਜੋ ਕਿ ਸਰਾਸਰ ਗਲਤ ਹੈ ਉਹਨਾਂ ਨੇ ਕਿਹਾ ਕਿ ਪੁਲਿਸ ਕਿਸੇ ਦੇ ਨਾਲ ਵੀ ਕੋਈ ਤੱਕਾ ਨਹੀਂ ਕਰਦੀ ਹੈ ਇਜੀ ਤੁਹਾਨੂੰ ਪਤਾ ਹੈ ਜਿਵੇਂ ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਦੇ ਉੱਤੇ ਆਪਰੇਸ਼ਨ ਪਰਹਾਰ 2 ਜਿਹੜਾ ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਬਟਾਲਾ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਬਹੁਤ ਛਲਾਗਜੋ ਕੰਮ ਕਰ ਰਹੇ ਹਾਂ ਤੇ ਅੱਜ ਇਹ ਦੂਸਰਾ ਦਿਨ ਹੈਗਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਬਾਰੋਂ ਵੀ ਫੋਰਸ ਮਿਲੀ ਹੈਗੀ ਹੈ ਤੇ ਟੋਟਲ 500 ਦੀ ਫੋਰਸ ਜਿਹੜੀ ਹੈਗੀ ਹੈ ਅਸੀਂ ਆਪਰੇਸ਼ਨ ਪਰਹਾਰ 2 ਦੇ ਆਪਰੇਸ਼ਨ ਦੇ ਵਿੱਚ ਲਗਾਈ ਹੋਈ ਹੈ ਤੇ ਕੱਲ ਤੋਂ ਹੀ ਬਹੁਤ ਜ਼ਿਆਦਾ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ 150 ਦੇ ਅਰਾਊਂਡ ਬੰਦੇ ਜਿਹੜੇ ਹੈਗੇ ਅਸੀਂ ਰਾਉਂਡ ਅਪ ਕੀਤੇ ਆ ਕੁਝ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਤੇ 90 ਦੇ ਕਰ ਕਾਫੀ ਹੀਨियस क्राइम ਦੇ ਦੋਸ਼ਾਂ ਵਿੱਚ ਅਸੀਂ ਅਰੈਸਟ ਕੀਤੇ ਹੈਗੇ ਕੁਝ ਜਿਹੜੇ ਹੋਣ ਵਾਲੇ ਸੀਗੇ ਕੁਝ ਐਨਡੀਪੀਐਸ ਵਾਲੇ ਸੀਗੇ ਕੁਝ ਪੁਰਾਣੇ ਜਿਹੜੇ क्राइम ਕੀਤੇ ਸੀ ਉਹਨਾਂ ਦੇ ਦੋਸ਼ੀ ਜਿਨ੍ਹਾਂ ਨੂੰ ਅਰੈਸਟ ਕੀਤਾ ਜਿਵੇਂ ਤੁਹਾਨੂੰ ਪਤਾ ਹੀ ਹੈ ਕੱਲ ਜਿਹੜਾ ਅਸੀਂ ਉਹ ਦੋਸ਼ੀ ਵੀ ਅਰੈਸਟ ਕੀਤੇ ਹੈ ਜਿਹੜਾ ਇੱਕ ਡੇਰਾ ਬਨਾਰਕ ਮਰਡਰ ਹੋਇਆ ਸੀ ਉਹਦੇ ਵੀ ਜਿਹੜੇ ਦੋਸ਼ੀ ਸੀਗੇ ਮੇਨ ਦੋਸ਼ੀ ਉਹ ਕੱਲ ਅਰੈਸਟ ਕੀਤੇ ਆਫਟਰ ਬਰੀਫ ਐਂਜ ਆਫ ਫਾਇਰ ਤੇ ਇਸ ਤੋਂ ਇਲਾਵਾ ਦੋਸ਼ੀਆਂ ਨੂੰ ਅਰੈਸਟ ਕਰਨ ਤੋਂ ਇਲਾਵਾ ਵੀ ਜਿਹੜਾ ਰੇਲਵੇ ਸਟੇਸ਼ਨ ਦੀ ਚੈਕਿੰਗ ਬੱਸ ਸਟੈਂਡ ਦੀ ਚੈਕਿੰਗ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਇਹ ਸਾਡਾ ਸਰਾਫਾ ਬਾਜ਼ਾਰ ਬਜ਼ਾਰ ਦੇ ਵਿੱਚ ਹੋਤੀ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਪ੍ਰਹਾਰ ਦੇ ਪ੍ਰਹਾਰ 2 ਦੇ ਵਿੱਚ ਜਦੋਂ ਅਸੀਂ ਇਹਨੂੰ ਇੱਕ ਵੱਡੇ ਲੈਵਲ ਤੇ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਵੀ ਜਿਹੜੀ ਈਵਨਿੰਗ ਡੋਮੀਨੇਸ਼ਨ ਹੈ ਉਹ ਸਾਡੀ ਜਾਰੀ ਰਹੇਗੀ ਪਹਿਲਾਂ ਵੀ ਜਿੱਦਾਂ ਅਸੀਂ ਈਵਨਿੰਗ ਦੇ ਵਿੱਚ ਸਾਰੇ ਬਟਾਲਾ ਡਿਸਟ੍ਰਿਕਟ ਦੇ ਵਿੱਚ ਲਾਕੇ ਲਗਵਾਨੇ ਆ ਪੰਜ ਤੋਂ ਅੱਠ ਜਿਹੜੀ ਹੈਗੀ ਹੈ ਸ਼ਕਤੀ ਨਾਲ ਚੈਕਿੰਗ ਹੁੰਦੀ ਹੈ ਉਹ ਇਸੇ ਤਰ੍ਹਾਂ ਜਾਰੀ ਰਹੇਗਾ ਜਿਹੜਾ ਅਸੀਂ ਜਿਹੜਾ ਇਹ ਆਪਰੇਸ਼ਨ ਪ੍ਰਹਾਰ ਹੈ ਇਹ ਸਾਰੇ ਹੀ ਸਬ-ਰਿਜਨ ਦੇ ਵਿੱਚ ਚਲਾ ਰਹੇ ਹਾਂ ਜਿੱਦਾਂ ਅਸੀਂ ਇੱਥੇ ਸਾਡੇ ਕੋਲ ਇੱਕ ਐਸਓਜੀ ਹੈਗੀ ਹੈ ਤੇ ਪੂਰੀ 50 ਦੀ ਫੋਰਸ ਹੈ ਸਾਡੇ ਡੀਐਸਪੀ ਡੇਰਾ ਬਨਾਨਕ ਉਹ ਅੱਜ ਡੇਰਾ ਬਾਬਾ ਨਾਨਕ ਨੇ ਉਹ ਉੱਥੇ ਐਸਓਜੀ ਨਾਲ ਜਿਹੜਾ ਹੈਗਾ ਫਲੈਗ ਮਾਰਚ ਕਰ ਰਹੇ ਨੇ ਤੇ ਇਸੇ ਤਰ੍ਹਾਂ ਸਖਤੀ ਨਾਲ ਜਿਹੜੀ ਇਹ ਚੈਕਿੰਗ ਹੈ ਉਹ ਉੱਥੇ ਵੀ ਕੀਤੀ ਜਾ ਰਹੀ ਹੈ। ਸਖਤੀ ਲੱਗਦਾ ਜਿਵੇਂ ਰੋਡ ਤੇ ਉਹ ਡੀਐਸਪੀ ਜੈਸੂ ਜਮਦੇ ਲੋਕਾਂ ਦੇ ਵਿੱਚ ਇਹਦਾ ਮੈਸੇਜ ਕੀ ਜਾਂਦਾ ਉਹ ਲੋਕਾਂ ਦੇ ਨਾਲ ਕਿਸ ਤਰ੍ਹਾਂ ਤਾਲਮਿਲ ਬੈਠਦਾ। ਬਿਲਕੁਲ ਜੀ ਇਹ ਕਾਫੀ ਸਮੇਂ ਤੋਂ ਜਿਹੜੀ ਹੈਗੀ ਆ ਅਸੀਂ ਇਵਨਿੰਗ ਡੋਮੀਨੇਸ਼ਨ ਕਰ ਰਹੇ ਹਾਂ ਤੇ ਆਪਰੇਸ਼ਨ ਪ੍ਰਹਾਰ ਦੇ ਵਿੱਚ ਜਿਹੜੀ ਫੋਰਸ ਦੀ ਵਿਜ਼ਿਬਿਲਟੀ ਆਸੀਂ ਹੋਰ ਜ਼ਿਆਦਾ ਸੜਕਾਂ ਦੇ ਉੱਤੇ ਵਧਾ ਰਹੇ ਹੈਗੇ ਆ ਲੋਕਾਂ ਦੇ ਵਿੱਚ ਇਹਦਾ ਬਹੁਤ ਹੀ ਜ਼ਿਆਦਾ ਕੰਫੀਡੈਂਸ ਹੈ। ਸਾਨੂੰ ਬੜੀ ਹੀ ਜ਼ਿਆਦਾ ਮੈਂ ਤੁਹਾਨੂੰ ਇਹਦੇ ਨਾਲ ਇੱਕ ਹੋਰ ਗੱਲ ਦੱਸਣਾ ਚਾਹਾਂਗਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੈਸੇਜ ਚੱਲ ਰਿਹਾ ਹੈ ਕਿ ਜੀ ਪੁਲਿਸ ਹੈ ਜਿਹੜੀ ਉਹ ਵਧੇਚੀ ਕਰੇਗੀ ਕਿਸੇ ਨਾਲ ਤੱਕਾ ਕਰੇਗੀ ਪਰ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਅਸੀਂ ਬਿਲਕੁਲ ਅਸੀਂ ਕਾਨੂੰਨ ਦੇ ਧਾਰੇ ਵਿੱਚ ਰਹਿ ਕੇ ਜਿਹੜੀ ਆਪਣੀ ਕਾਰਵਾਈ ਕਰਾਂਗੇ ਤੇ ਜੇ ਕੋਈ ਸਾਡੇ ਕੋਲ ਪੇਸ਼ ਹੋਣਾ ਚਾਹੁੰਦਾ ਹੈ ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਤਾਂ ਉਹਦੇ ਨਾਲ ਵੀ ਜਿੰਨਾ ਤੇ ਕਾਨੂੰਨ ਸਾਨੂੰ ਇਜਾਜ਼ਤ ਦਿੰਦਾ ਉਹਨਾਂ ਉਹਦੀ ਮਦਦ ਕੀਤੀ ਜਾਵੇ ਇਸ ਤਰੀਕੇ ਨਾਲ ਤੁਸੀਂ ਆਪ ਲੱਗੇ ਹੋ ਇਸ ਪਰ ਲੱਗਿਆ ਲੋਕਾਂ ਦੀ ਫੀਡਬੈਕ ਇਸ ਤਰ੍ਹਾਂ ਦੀ ਆ ਰਹੀ ਹੈ ਤੁਹਾਨੂੰ ਜਿਹੜੇ ਹਿਡਨ ਮੈਸੇजेस ਆ ਰਹੇ ਆ ਜਾਂ ਕਿਸੇ ਦੀ ਕੋਈ ਇਨਫਰਮ ਆ ਦੇਖੋ ਜੀ ਸਾਨੂੰ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਹੁਣ ਤੱਕ ਕ੍ਰਾਈਮ ਹੋਏ ਆ ਸਾਰੇ ਟਰੇਸ ਹੋਏ ਆ ਇਹ ਕੁਝ ਸਾਡੀ ਆਪਣੀ ਇੰਟੈਲੀਜੈਂਸ ਹੈ ਤੇ ਕੁਝ ਸਾਨੂੰ ਲੋਕਾਂ ਵੱਲੋਂ ਵੀ ਇਨਪੁਟ ਆਈ ਹੈਗੀ ਹੈ ਦੂਸਰਾ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੱਦਾਂ ਅਸੀਂ ਇਹ ਵਿਜ਼ਿਬਿਲਟੀ ਫੋਰਸ ਦੀ ਵਧਾਈ ਹੈਗੀ ਹੈ ਤਾਂ ਲੋਕ ਸਾਨੂੰ ਆਪ ਆ ਕੇ ਮਿਲਦੇ ਆ ਮੈਸੇਜ ਵੀ ਕਰਦੇ ਆ ਕਿ ਇਹ ਜਗ੍ਹਾ ਦੇ ਉੱਤੇ ਵੀ ਫੋਰਸ ਜਿਹੜੀ ਹੈਗੀ ਲਗਾਈ ਜਾਵੇ ਜਿਹੜੀ ਇੱਥੇ ਫੋਰਸ ਲੱਗੀ ਉਹਦਾ ਕੀ ਪੋਜ਼ਿਟਿਵ ਇੰਪੈਕਟ ਆਇਆ ਹੈਗਾ ਤੇ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਪਿਛਲੇ ਕਾਫੀ ਸਮੇ ਤੋਂ ਜਿਹੜਾ ਸਾਡੇ ਬਟਾਰਾ ਜ਼ਿਲ੍ਹੇ ਦੇ ਵਿੱਚ ਬਹੁਤ ਸ਼ਾਂਤੀ ਹੈ ਤੇ ਸਾਡੀ ਪੂਰੀ ਇਹੀ ਕੋਸ਼ਿਸ਼ ਹੈ ਮੇਰੀ ਮੇਰੀ ਫੌਜ ਦੀ ਕਿ ਅਸੀਂ ਇਸੇ ਤਰ੍ਹਾਂ ਇਹ ਸ਼ਾਂਤੀ ਨੂੰ ਬਰਕਰਾਰ ਰੱਖੀਏ ਜਿਹੜਾ ਪੰਜਾਬ ਨੂੰ ਬਿਲਕੁਲ ਜੀ ਦੇਖੋ ਸਾਨੂੰ ਕਾਫੀ ਨੰਬਰ ਜਾਰੀ ਹੋਏ ਆ ਜਿਹੜਾ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਜਿਹੜੀ ਸਟਾਰਟ ਹੋਈ ਸੀ ਉੱਤੇ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਬਟ ਉੱਤੇ ਕਈ ਵਾਰੀ ਸਾਨੂੰ ਐਂਟੀ ਦੀ ਇਨਫੋਰਮੇਸ਼ਨ ਵੀ ਆਉਂਦੀ ਹੈ ਦੂਸਰੀ ਇਨਫੋਰਮੇਸ਼ਨ ਵੀ ਆ ਰਹੀ ਹੈ ਤੇ ਉਤੋਂ ਵੀ ਆ ਰਹੀ ਹੈ ਜਿਹੜੀ ਦੂਸਰੀ ਇੱਕ ਬੀਡੀਸੀ ਐਪ ਚਲਾਈ ਹੈਗੀ ਹੈ ਜਿਹੜੀ ਬੀਡੀਸੀ ਮੈਂਬਰਸ ਬਣਾਏ ਗਿਆ ਉਸ ਤੋਂ ਵੀ ਸਾਨੂੰ ਕਾ ਤੇ ਉਹਦੇ ਵਿੱਚੋਂ ਕਈ ਇਨਫੋਰਮੇਸ਼ਨ ਦੇ ਉੱਤੇ ਅਸੀਂ ਵਰਕ ਵੀ ਕੀਤਾ ਹੈਗਾ ਤੇ ਐਫਆਰ ਰਿਸਟਰ ਹੋਈ ਆ ਜੀ